ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਪਹਿਲਾ। ਤੁਧ ਭਾਵੇ ਤਾਂ ਵਾਵਹਿ ਗਾਵਹਿ, ਤੁਧ ਭਾਵੈ ਜਲ ਨਾਵਹਿ। ਜਾਂ ਤੁਧ ਭਾਵਹਿ ਤਾਂ ਕਰਹਿ ਬਭੂਤਾ, ਸਿੰਘੀ ਨਾਦ ਬਜਾਵੈ। ਜਾਂ ਤੁਧ ਭਾਵੈ ਤਾਂ ਪੜੇ ਕਤੇਬਾ, ਮੁੱਲਾ ਸੇਖ ਕਹਾਵੈ। ਜਾਂ ਤੁਧ ਭਾਵੈ ਤਾਂ ਹੋਵੈ ਰਾਜੇ, ਰਸ ਕਸ ਬਹੁਤ ਕਮਾਵੈ। ਜਾਂ ਤੁਧ ਭਾਵੈ ਤਾਂ ਤੇਗ ਬਗਾਵੈ, ਸਿਰ ਮੁੰਡੀ ਕੱਟ ਜਾਵੈ। ਜਾਂ ਤੁਧ ਭਾਵੈ ਜਾਹੇ ਦਿਸੰਤਰ, ਸੁਣ ਗੱਲਾਂ ਘਰ ਆਵੈ। ਜਾਂ ਤੁਧ ਭਾਵੈ ਨਾਏ ਰਚਾਵੈ, ਤੁਧ ਭਾਣੇ ਤੂੰ ਭਾਵਹਿ। ਨਾਨਕ ਏਕ ਕਹੈ ਬੇਨੰਤੀ, ਹੋਰ ਸਗਲੇ ਕੂੜ ਕਮਾਵੈ। ਮਹਿਲਾ ਪਹਿਲਾ। ਜਾਂ ਤੂੰ ਵੱਡਾ ਸਭ ਵਡਿਆਈਆਂ, ਚੰਗਾ ਚੰਗਾ ਹੋਈ। ਜਾਂ ਤੂੰ ਸੱਚਾ ਤਾਂ ਸਭ ਕੋ ਸੱਚਾ, ਕੂੜਾ ਕੋਏ ਨਾ ਕੋਈ। ਆਖਣ ਵੇਖਣ ਬੋਲਣ ਚੱਲਣ, ਜੀਵਨ ਮਰਨਾ ਧਾਤ। ਹੁਕਮ ਸਾਜ ਹੁਕਮੇ ਵਿੱਚ ਰੱਖੈ, ਨਾਨਕ ਸੱਚਾ ਆਪ। ਪੌੜੀ। ਸਤਿਗੁਰ ਸੇਵ ਨਿਸੰਗ ਭਰਮ ਚੁਕਾਈਐ। ਸਤਿਗੁਰ ਆਖੈ ਕਾਰ ਸੋ ਕਾਰ ਕਮਾਈਐ। ਸਤਿਗੁਰ ਹੋਏ ਦਿਆਲ ਤਾਂ ਨਾਮ ਧਿਆਈਐ।
ਲਾਹਾ ਭਗਤ ਸੋ ਸਾਰ ਗੁਰਮੁਖ ਪਾਈਐ। ਮਨਮੁਖ ਕੂੜ ਗੁਬਾਰ ਕੂੜ ਕਮਾਈਐ। ਸੱਚੇ ਦੈ ਦਰ ਜਾਏ ਸੱਚ ਚਵਾਈਐ। ਸੱਚਾ ਅੰਦਰ ਮਹਿਲ ਸੱਚ ਬੁਲਾਈਐ। ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਐ। ਸੱਚਾ ਅੰਦਰ ਮਹਿਲ ਸੱਚ ਬੁਲਾਈਐ। ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 144 ਅਤੇ 145 ਦੇ ਉੱਪਰ ਅੰਕਿਤ ਹਨ। ਗੁਰੂ ਸੰਗਤ ਜੀ, ਸਤਿਗੁਰੂ ਮਹਾਰਾਜ ਪਹਿਲੇ ਸ਼ਲੋਕ ਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਸ਼ਲੋਕ ਮਹਿਲਾ ਪਹਿਲਾ। ਤੁਧ ਭਾਵੈ ਤਾਂ ਬਾਵਹਿ ਗਾਵਹਿ, ਤੁਧ ਭਾਵੈ ਜਲ ਨਾਵਹਿ। ਹੇ ਅਕਾਲ ਪੁਰਖ ਪਰਮੇਸ਼ਰ, ਤੇਰੀ ਰਜ਼ਾ ਹੁੰਦੀ ਆ, ਤੇਰਾ ਹੁਕਮ ਹੁੰਦਾ ਹੈ, ਜੋ ਤੈਨੂੰ ਭਾ ਜਾਂਦਾ ਹੈ। ਹੇ ਪਰਮੇਸ਼ਰ, ਬਾਵਹਿ, ਉਹ ਵਜਾਉਂਦਾ ਵੀ ਹੈ, ਗਾਉਂਦਾ ਵੀ ਹੈ। ਤੁਧ ਭਾਵੈ ਜਲ ਨਾਵੈ, ਤੈਨੂੰ ਭਾਵੇ ਤਾਂ ਲੋਕ ਪਾਣੀ ਵਿੱਚ ਨਹਾਉਂਦੇ ਆ। ਤੁਧ ਭਾਵੇ ਤਾਂ ਬਾਵਹਿ ਗਾਵਹਿ, ਤੁਧ ਭਾਵੈ ਜਲ ਨਾਵਹਿ। ਜਾਂ ਤੁਧ ਭਾਵੇ ਤਾਂ ਕਰੇ ਬਭੂਤਾ ਸਿੰਘੀ ਨਾਦ ਬਜਾਵੇ। ਕਿਉਂਕਿ ਉਹਦੇ ਗੁਣ ਗਾਉਣੇ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਸਭ ਕਹਿੰਦੇ ਨਾ ਬਾਣੀ ਦੇ ਵਿੱਚ, ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ ਸੋ ਸੁਖੀਆ, ਧੰਨ ਉਸ ਜਨਮਾ ਨਾਨਕ ਤਿਸ ਬਲਿਹਾਰੀ।
ਹਾਂ, ਸਤਿਗੁਰੂ ਕਹਿੰਦੇ ਗਾਉਣਾ ਹੈ, ਚਾਹੇ ਤੁਸੀਂ ਤੀਰਥਾਂ ਤੇ ਚਲੇ ਜਾਓ, ਭਾਵੇਂ ਤੁਸੀਂ ਸਰੀਰ ਨੂੰ ਸੁਆਹ ਮਲ ਲਓ, ਇਹ ਸਭ ਕੁਝ ਹੋ ਰਿਹਾ ਹੁੰਦਾ ਵੀ ਉਹਦੇ ਹੁਕਮ ਦੇ ਵਿੱਚ ਹੈ। ਪਰ ਸਤਿਗੁਰੂ ਕਹਿੰਦੇ ਭਾਈ ਉਹਦੀ ਉਸਤਤ ਦੇ ਨਾਲ ਜੁੜਨਾ ਹੈ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਉਹ ਪ੍ਰਮਾਤਮਾ ਅਕਾਲ ਪੁਰਖ ਨੂੰ ਜਿਹੜੇ ਭਾ ਜਾਂਦੇ ਆ, ਉਹ ਵਜਾਉਂਦੇ ਵੀ ਹੈ ਤੇ ਗਾਉਂਦੇ ਵੀ ਹੈ। ਤੁਧ ਭਾਵੇ ਤਾਂ ਬਾਵਹਿ ਗਾਵਹਿ, ਤੁਧ ਭਾਵਹਿ ਜਲ ਨਾਵਹਿ। ਜਾਂ ਤੁਧ ਭਾਵੇ ਤਾਂ ਕਰੇ ਭਭੂਤਾ। ਹੁਣ ਕਈ ਐਸੇ ਹਨ ਜਿਹੜੇ ਸਰੀਰ ਨੂੰ ਸਵਾਹ ਮਲ ਲੈਂਦੇ ਆ। ਸਿੰਘੀ ਨਾਦ ਬਜਾਵੇ, ਇੱਕ ਹੁੰਦਾ ਨਰ ਸਿੰਘਾ, ਇੱਕ ਛੋਟੀ ਜਿਹੀ ਸਿੰਘੀ ਹੁੰਦੀ ਹੈ। ਨਾਦ ਮਤਲਬ ਆਵਾਜ਼, ਉਹਦੇ ਵਜਾ ਕੇ ਆਵਾਜ਼ ਕੱਢਦੇ ਹਨ। ਜਾਂ ਤੁਧ ਭਾਵੇ ਤਾਂ ਪੜ੍ਹੇ ਕਤੇਬਾ। ਇਸਲਾਮ ਦੇ ਧਰਮ ਗ੍ਰੰਥ ਜਿਹਨੂੰ ਕਤੇਬ ਕਹਿੰਦੇ ਹਨ। ਜਾਂ ਤੁਧ ਭਾਵੇ ਤਾਂ ਪੜ੍ਹੇ ਕਤੇਬਾ, ਮੁੱਲਾ ਸੇਖ ਕਹਾਵੈ। ਫਿਰ ਉਹਨਾਂ ਦੇ ਧਾਰਮਿਕ ਆਗੂ ਅਖਵਾਉਂਦੇ ਹਨ। ਜਾਂ ਤੁਧ ਭਾਵੇ ਤਾਂ ਹੋਵੈ ਰਾਜੇ, ਰਸ ਕਸ ਬਹੁਤ ਕਮਾਵੇ। ਉਹਨੂੰ ਭਾ ਜਾਂਦਾ ਕੋਈ ਰਾਜਾ ਬਣ ਜਾਂਦਾ, ਪਰ ਦੁਨੀਆ ਦੇ ਰਸਾਂ ਕਸਾਂ ਦੇ ਵਿੱਚ ਹੀ ਫਸਿਆ ਰਹਿੰਦਾ ਹੈ ਤੇ ਉਹਨਾਂ ਨੂੰ ਹੀ ਇਕੱਠੇ ਕਰਦਾ ਰਹਿੰਦਾ ਹੈ। ਜਾਂ ਤੁਧ ਭਾਵੇ ਤੇਗ ਬਗਾਵੇ, ਸਿਰ ਮੁੰਡੀ ਕੱਟ ਜਾਵੈ। ਇੱਥੇ ਸ਼ਬਦ ਚਲਾਵੇ ਦੀ ਜਗ੍ਹਾ ਬਗਾਵੇ ਹੈ। ਜਿੱਦਾਂ ਆਪਾਂ ਅਰਦਾਸ ਵਿੱਚ ਵੀ ਪੜ੍ਹਦੇ ਹਾਂ, ਤੇਗ ਵਾਹੀ, ਉਹਨੂੰ ਭਾ ਜਾਏ ਤੇ ਤੇਗ ਕਿਰਪਾਨ ਚਲਾਉਂਦਾ ਹੈ। ਜਾਂ ਤੁਧ ਭਾਵੇ ਤੇਗ ਬਗਾਵੇ, ਸਿਰ ਮੁੰਡੀ ਕੱਟ ਜਾਵੇ। ਜਦੋਂ ਫਿਰ ਉਹ ਆਪਸ ਵਿੱਚ ਲੜਦੇ ਆ, ਕਿਸੇ ਦਾ ਸਿਰ ਕੱਟ ਜਾਂਦਾ ਹੈ, ਧੜ ਦੇ ਨਾਲੋਂ ਅਲੱਗ ਹੋ ਜਾਂਦਾ ਹੈ। ਜਾਂ ਤੁਧ ਭਾਵੇ ਜਾਏ ਦਿਸੰਤਰ, ਸੁਣ ਗੱਲਾਂ ਘਰ ਆਵੈ।
ਉਹਦਾ ਹੁਕਮ ਵਰਤਦਾ, ਆਪਣਾ ਦੇਸ਼ ਛੱਡ ਕੇ ਦੇਸ਼ਾਂਤਰ ਚਲੇ ਜਾਂਦਾ, ਵਿਦੇਸ਼ ਚਲੇ ਜਾਂਦਾ। ਉੱਥੇ ਦੀਆਂ ਫਿਰ ਗੱਲਾਂ ਸੁਣ ਕੇ ਘਰ ਆ ਕੇ ਸੁਣਾਉਂਦਾ। ਸੁਣ ਗੱਲਾਂ ਘਰ ਆਵੈ। ਪਰ ਸਤਿਗੁਰੂ ਉਪਦੇਸ਼ ਕੀ ਕਰ ਰਹੇ ਆ? ਕਹਿੰਦੇ ਜਾਂ ਤੁਧ ਭਾਵੇ ਨਾਏ ਰਚਾਵੈ, ਤੁਧ ਭਾਣੇ ਤੂੰ ਭਾਵੈ। ਉਹਨੂੰ ਭਾ ਜਾਏ ਤੇ ਉਹਦੇ ਨਾਮ ਦੇ ਵਿੱਚ ਮਨੁੱਖ ਰਚ ਮਿਚ ਜਾਂਦਾ ਹੈ, ਉਹਦੇ ਨਾਮ ਦੇ ਵਿੱਚ ਲੀਨ ਹੋ ਜਾਂਦਾ ਹੈ। ਤੁਧ ਭਾਣੇ ਤੂੰ ਭਾਵੈ, ਤੇਰੀ ਰਜ਼ਾ ਉਹਨੂੰ ਭਾ ਜਾਂਦੀ ਹੈ। ਇਹ ਸਾਰੀਆਂ ਗੱਲਾਂ ਕਰਕੇ ਗੁਰੂ ਸਾਹਿਬ ਮਹਾਰਾਜ ਕਹਿੰਦੇ, ਨਾਨਕ ਏਕ ਕਹੇ ਬੇਨੰਤੀ, ਹੋਰ ਸਗਲੇ ਕੂੜ ਕਮਾਵੇ। ਆ ਜੋ ਵੀ ਉੱਪਰ ਦੱਸਿਆ ਉਹਦਾ ਤਾਂ ਹੁਕਮ ਹੈ, ਪਰ ਕਰਦਾ ਆਪਣੀ ਮਰਜ਼ੀ ਦੇ ਨਾਲ। ਤੁਧ ਭਾਵੇ ਤਾਂ ਬਾਵੇ ਗਾਵੇ, ਹੁਕਮ ਤਾਂ ਉਹਦਾ ਹੀ ਵਰਤ ਰਿਹਾ, ਕਰਦਾ ਆਪਣੀ ਮਰਜ਼ੀ ਹੈ। ਸਭ ਕਹਿੰਦੇ ਨਾਨਕ ਏਕ ਕਹੇ ਬੇਨੰਤੀ, ਹੋਰ ਸਗਲੇ ਕੂੜ ਕਮਾਵੇ। ਹਾਂ, ਜਿਹੜਾ ਉਹਦੇ ਨਾਮ ਦੇ ਵਿੱਚ ਰਚ ਮਿਚ ਜਾਂਦਾ ਹੈ, ਤੁਧ ਭਾਣੇ ਤੇਰੇ ਰਜ਼ਾ ਦੇ ਵਿੱਚ ਤੂੰ ਭਾਵੈ, ਉਹਨੂੰ ਚੰਗਾ ਲੱਗਣ ਲੱਗ ਜਾਂਦਾ ਹੈ ਤੇ ਉਹ ਪਰਮਾਤਮਾ ਦੀ ਰਹਿਮਤ ਦਾ ਪਾਤਰ ਬਣ ਜਾਂਦਾ, ਬਖਸ਼ਿਸ਼ ਹੋ ਜਾਂਦੀ ਹੈ। ਨਾਨਕ ਏਕ ਕਹੇ ਬੇਨੰਤੀ, ਹੋਰ ਸਗਲੇ ਕੂੜ ਕਮਾਵੇ। ਮਹਿਲਾ ਪਹਿਲਾ। ਜਾਂ ਤੂੰ ਵੱਡਾ ਸਭ ਵਡਿਆਈਆਂ, ਚੰਗੇ ਚੰਗਾ ਹੋਈ। ਹੇ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ, ਆਪ ਜੀ ਸਭ ਤੋਂ ਵੱਡੇ ਹੋ। ਜਾਂ ਤੂੰ ਵੱਡਾ ਸਭ ਵਡਿਆਈਆਂ, ਤੇ ਤੇਰੇ ਵਿੱਚ ਵਡਿਆਈਆਂ ਹੀ ਵਡਿਆਈਆਂ ਹਨ, ਪਰ ਉਹਦੀਆਂ ਵਡਿਆਈਆਂ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਸਤਿਗੁਰੂ ਕਹਿੰਦੇ ਨਾ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਭਾਏ। ਉਹ ਬਹੁਤ ਵੱਡਾ ਹੈ। ਜਾਂ ਤੂੰ ਵੱਡਾ ਸਭ ਵਡਿਆਈਆਂ, ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਜਾਂ ਤੂੰ ਵੱਡਾ ਸਭ ਵਡਿਆਈਆਂ, ਕਹਿੰਦੇ ਤੂੰ ਵੱਡਾ ਹੈ, ਪਰਮਾਤਮਾ ਵੱਡਾ ਹੈ। ਉਹ ਅਕਾਲ ਪੁਰਖ ਪਰਮੇਸ਼ਰ, ਕਿਉਂਕਿ ਉਹਨੇ ਪੂਰਾ ਸੰਸਾਰ ਬਣਾਇਆ, ਉਹਦੀ ਵਡਿਆਈ ਇਸ ਕਰਕੇ ਵੱਡੀ ਹੈ। ਵੱਡੀ ਵਡਿਆਈ ਜਾਂ ਸੱਚਾ ਨਾਉ, ਵੱਡੀ ਵਡਿਆਈ ਜਾਂ ਨਿਹਚਲ ਥਾਉ। ਉਹਦਾ ਟਿਕਾਣਾ ਨਿਹਚਲ ਹੈ, ਚਲਾਇਮਾਨ ਨਹੀਂ ਹੈ। ਵੱਡੀ ਵਡਿਆਈ ਬੁੱਝੇ ਸਭ ਭਾਉ। ਬੁੱਝੇ ਮਤਲਬ ਸਮਝਦਾ, ਸਾਡੇ ਭਾਵਨਾ ਨੂੰ ਸਮਝਦਾ। ਵੱਡੀ ਵਡਿਆਈ ਜਾਣੇ ਅਲਾਉ, ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ, ਕਿਉਂਕਿ ਉਹ ਵੱਡਾ ਹੈ। ਇਸ ਕਰਕੇ ਸਭ ਕਹਿੰਦੇ ਸਤਿਗੁਰ ਵੱਡਾ ਕਰ ਸਲਾਹੀਏ, ਜਿਸ ਵਿੱਚ ਵੱਡੀਆਂ ਵਡਿਆਈਆਂ ਸਹ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸਹ ਤੁਠੈ ਨੌ ਨਿਧ ਪਾਈਆਂ। ਜਾਂ ਤੂੰ ਵੱਡਾ ਸਭ ਵਡਿਆਈਆਂ, ਉਹ ਪ੍ਰਮਾਤਮਾ ਵੱਡਾ ਹੈ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਬਹੁਤ ਵੱਡਾ ਹੈ। ਗੁਰੂ ਸਾਹਿਬ ਕਹਿੰਦੇ ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵੜ ਅਵਰ ਨਾ ਕੋਈ। ਤੁਧ ਜੇਵੜ ਹੋਰ ਸ਼ਰੀਕ ਹੋਵੇ ਤਾਂ ਆਖੀਐ, ਤੁਧ ਜੇਵੜ ਤੂੰ ਹੈ ਹੋਈ। ਉਹਦੇ ਵਰਗਾ ਉਹੀ ਹੈ, ਹੋਰ ਕੋਈ ਨਹੀਂ ਹੈ। ਜੇਵੜ ਆਪ ਤੇਵੜ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਬਹੁਤ ਵੱਡਾ ਹੈ। ਅਸੀਂ ਤਾਂ ਸੁਣ ਕੇ ਕਹਿ ਰਹੇ ਹਾਂ ਨਾ, ਸੁਣ ਵੱਡਾ ਆਖੇ ਸਭ ਕੋਏ, ਕੇਵੜ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵੜ ਚੀਰਾ। ਜਾਂ ਤੂੰ ਵੱਡਾ ਸਭ ਵਡਿਆਈਆਂ। ਹੇ ਸਤਿਗੁਰੂ ਮਹਾਰਾਜ, ਤੂੰ ਸਭ ਤੋਂ ਵੱਡਾ ਹੈ, ਤੇਰੇ ਵਰਗਾ ਹੋਰ ਕੋਈ ਨਹੀਂ। ਉਹ ਕੀ ਕਰਦਾ ਹੈ? ਜੇ ਆਪਾਂ ਨਾ ਸਾਰਾ ਸੰਸਾਰ ਵੀ ਮਿਲ ਕੇ ਉਹਦੀ ਉਸਤਤ ਕਰੀਏ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਨਹੀਂ ਵੀ ਕਰਾਂਗੇ ਉਹਨੂੰ ਕੋਈ ਫਰਕ ਨਹੀਂ ਪੈਣਾ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਕਿਉਂਕਿ ਜਾਂ ਤੂੰ ਵੱਡਾ ਸਭ ਵਡਿਆਈਆਂ, ਕਿਉਂਕਿ ਤੂੰ ਸਭ ਤੋਂ ਵੱਡਾ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਵੱਡਾ ਹੀ ਹੈ ਨਾ ਪਰਮੇਸ਼ਰ ਦਾ ਦਰਬਾਰ, ਉਸ ਤੋਂ ਵੱਡਾ ਕੌਣ ਹੋ ਸਕਦਾ? ਜਾਂ ਤੂੰ ਵੱਡਾ ਸਭ ਵਡਿਆਈਆਂ, ਚੰਗਾ ਚੰਗਾ ਹੋਈ। ਕਿਉਂਕਿ ਚੰਗਾ ਹੈ ਪਰਮੇਸ਼ਰ, ਚੰਗਾ ਹੀ ਕਰਦਾ ਹੈ। ਆਪਣੀ ਸੋਚ ਹੁੰਦੀ ਆ ਰੱਬ ਸਾਡੇ ਨਾਲ ਨਹੀਂ ਚੰਗਾ ਕਰਦਾ, ਉਹ ਸਾਰਿਆਂ ਨਾਲ ਚੰਗਾ ਕਰਦਾ ਹੈ। ਅਸੀਂ ਜੋ ਮੰਨ ਬੈਠੇ ਹਾਂ, ਆਪਣੀ ਭਾਵਨਾ ਲੈ ਕੇ ਬੈਠੇ ਹਾਂ। ਅਸੀਂ ਕੀ ਕਰਦੇ ਹਾਂ, ਜੇ ਤਾਂ ਸਾਡੇ ਮਨ ਦੇ ਮੁਤਾਬਕ ਗੱਲ ਹੋ ਗਈ ਸਾਨੂੰ ਚੰਗੀ ਲੱਗਦੀ ਹੈ, ਜੇ ਥੋੜ੍ਹਾ ਜਿਹਾ ਅੱਗੇ ਪਿੱਛੇ ਗੱਲ ਹੋ ਗਈ ਉਹ ਸਾਨੂੰ ਚੰਗੀ ਨਹੀਂ ਲੱਗਦੀ। ਉਹ ਤਾਂ ਕਹਿੰਦੇ ਅਸੀਂ ਆਸ਼ਿਕ ਹੁੰਦੇ ਹਾਂ, ਰੱਬ ਦੇ ਆਸ਼ਿਕ ਹਾਂ। ਸਭ ਕਹਿੰਦੇ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਈ। ਆਸ਼ਿਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋਈ। ਕਿ ਇਹ ਪ੍ਰਮਾਤਮਾ ਤੂੰ ਆਹ ਦੇਂਗਾ ਤੇ ਮੈਂ ਆਹ ਕਰਾਂਗਾ, ਤੂੰ ਆਹ ਦੇਂਗਾ ਤੇ ਮੈਂ ਆਹ ਕਰਾਂਗਾ। ਸੌਦੇਬਾਜ਼ੀ ਕਰਦਾ ਹੈ। ਸਭ ਕਹਿੰਦੇ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਛੇਤੀ ਖੁਸ਼ੀ ਸਵਾਰੀਏ ਨਾਨਕ ਕਾਰਜ ਸਾਰ। ਚੰਗੇ ਚੰਗਾ ਹੋਈ, ਉਹ ਚੰਗਾ ਹੀ ਕਰਦਾ। ਜਿਹੜੇ ਸਮਝ ਜਾਂਦੇ ਆ ਉਹ ਕਹਿੰਦੇ ਸਤਿਗੁਰੂ ਮਹਾਰਾਜ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ ਚੰਗੇ ਚੰਗਾ ਹੋਈ। ਜੋ ਕਰਦਾ ਚੰਗਾ ਕਰਦਾ, ਉਹ ਬੁਰਾ ਥੋੜ੍ਹੇ ਸੋਚਦਾ, ਉਹ ਸਾਰਿਆਂ ਦਾ ਭਲਾ ਕਰਦਾ। ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਈ, ਚੰਗੇ ਚੰਗਾ ਹੋਈ। ਉਹ ਚੰਗਾ ਹੀ ਕਰਦਾ ਹੈ। ਤੇ ਜਿਹੜੇ ਭਾਵਨਾ ਨੂੰ ਸਮਝਦੇ ਆ ਨਾ ਗੁਰਸੰਗਤ ਜੀ, ਉਹ ਕਹਿੰਦੇ ਜੋ ਤੁਧ ਭਾਵੈ ਸਾਈ ਭਲੀ ਕਾਰ। ਕਿ ਇਹ ਪਰਮੇਸ਼ਰ ਤੂੰ ਜੋ ਕਰਦਾ ਹੈ ਉਹ ਚੰਗਾ ਕਰ। ਅਸੀਂ ਆਪਣੀ ਭਾਵਨਾ ਦੇ ਨਾਲ ਸਭ ਕੁਝ ਸੈੱਟ ਕਰ ਲਿਆ। ਜੇ ਹੁਕਮ ਵੀ ਮੰਨਣਾ ਨਾ ਅੱਧਾ ਕੇ ਮੰਨਦੇ ਆ। ਮੈਂ ਆਪਣੇ ਸਮੇਤ ਗੱਲ ਕਰ ਰਿਹਾ। ਸਾਨੂੰ ਦੁੱਖ ਪ੍ਰਵਾਨ ਨਹੀਂ, ਸਾਨੂੰ ਸੁੱਖ ਪ੍ਰਵਾਨ ਹੈ। ਸਾਨੂੰ ਵਾਧਾ ਪ੍ਰਵਾਨ ਹੈ, ਸਾਨੂੰ ਘਾਟਾ ਪ੍ਰਵਾਨ ਨਹੀਂ ਹੈ। ਸਾਨੂੰ ਇੱਜ਼ਤ ਪ੍ਰਵਾਨ ਹੈ, ਬੇਇੱਜ਼ਤੀ ਪ੍ਰਵਾਨ ਨਹੀਂ ਹੈ। ਅੱਧਾ ਕੁ ਮੰਨ ਲੈਂਦੇ ਹਾਂ।
ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਉਹ ਪਰਮਾਤਮਾ ਦੇ ਜਿਹੜੇ ਹੁਕਮ ਨੂੰ ਮੰਨ ਲੈਂਦੇ ਆ ਵੀ ਜੇ ਪਰਮਾਤਮਾ ਜੋ ਤੂੰ ਕਰਦਾ ਹੈ, ਤੂੰ ਚੰਗਾ ਕਰਦਾ ਹੈ, ਪਰਮੇਸ਼ਰ ਤੇਰੇ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ, ਕਿਉਂਕਿ ਉਹ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ, ਕਦੇ ਮਾੜਾ ਨਹੀਂ ਕਰਦਾ, ਚੰਗਾ ਹੀ ਕਰਦਾ। ਸਾਡੇ ਕਰਮ, ਸਾਡੀ ਸੋਚ ਉਸ ਤਰ੍ਹਾਂ ਟਿਕ ਜਾਂਦੀ ਹੈ ਤੇ ਅਸੀਂ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਜਾਂ ਤੂੰ ਵੱਡਾ ਸਭ ਵਡਿਆਈਆਂ, ਚੰਗੇ ਚੰਗਾ ਹੋਈ। ਜਾਂ ਤੂੰ ਸੱਚਾ ਤਾਂ ਸਭ ਕੋ ਸੱਚਾ, ਕੂੜਾ ਕੋਇ ਨਾ ਕੋਈ। ਅਸੀਂ ਜਦੋਂ ਸੱਚੇ ਨਾਲ ਜੁੜਦੇ ਹਾਂ ਨਾ, ਜਾਂ ਤੂੰ ਸੱਚਾ ਤਾਂ ਸਭ ਕੋ ਸੱਚਾ, ਵੀ ਸਭ ਕੁਝ ਚੰਗਾ ਲੱਗਦਾ ਹੈ। ਕੂੜਾ ਕੋਇ ਨਾ ਕੋਈ। ਆਖਣ ਵੇਖਣ ਬੋਲਣ ਚੱਲਣ, ਜੀਵਨ ਮਰਨਾ ਧਾਤ। ਇਹ ਕੰਮ ਸੰਸਾਰ ਦਾ ਹੈ। ਆਖ ਰਹੇ ਹਾਂ, ਵੇਖ ਰਹੇ ਹਾਂ, ਬੋਲ ਰਹੇ ਹਾਂ, ਚੱਲ ਰਹੇ ਹਾਂ, ਮਰ ਰਹੇ ਹਾਂ, ਜੀ ਰਹੇ ਹਾਂ। ਇਹ ਸੰਸਾਰ ਦਾ ਵਰਤਾਰਾ ਹੈ। ਹੁਕਮੇ ਸਾਜ ਹੁਕਮੇ ਵਿੱਚ ਰੱਖੈ, ਨਾਨਕ ਸੱਚਾ ਆਪ। ਉਹਨੇ ਸਭ ਕੁਝ ਹੁਕਮ ਦੇ ਵਿੱਚ ਸਾਜਿਆ, ਹੁਕਮ ਦੇ ਵਿੱਚ ਰੱਖਿਆ ਹੋਇਆ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ, ਜੇ ਹੁਕਮ ਨੂੰ ਸਮਝ ਲਵੇ, ਬੁੱਝੇ ਦਾ ਅਰਥ ਹੁੰਦਾ ਸਮਝ ਲਵੇ। ਹਉਮੈ ਕਹੇ ਨਾ ਕੋਈ, ਫਿਰ ਹੰਕਾਰ ਦੀ ਗੱਲ ਨਹੀਂ ਕਹੇ, ਕਿਉਂਕਿ ਉਹਦਾ ਹੁਕਮ ਹੈ। ਹੁਕਮ ਸਾਜ ਹੁਕਮੇ ਵਿੱਚ ਰੱਖੇ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਕੋਈ ਵੀ ਬਾਹਰ ਨਹੀਂ ਹੁਕਮ ਦੇ, ਸਭ ਕੁਝ ਉਹਦੇ ਹੁਕਮ ਦੇ ਵਿੱਚ ਬਣਾਇਆ ਪਰਮੇਸ਼ਰ ਨੇ। ਉਹਨੇ ਸਾਜਿਆ ਵੀ ਹੈ, ਸਵਾਰਿਆ ਵੀ, ਸ਼ਿੰਗਾਰਿਆ ਵੀ ਹੈ। ਕਹਿੰਦੇ ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਉਹ ਕਿੰਨਾ ਕੁਝ ਦਿੰਦਾ ਹੈ, ਪਰ ਗੁਰੂ ਮਹਾਰਾਜ ਕਹਿੰਦੇ ਮਨੁੱਖ ਭੁੱਲ ਜਾਂਦਾ ਹੈ, ਉਹ ਗਿਣਤੀ ਕਰਕੇ ਨਹੀਂ ਦਿੰਦਾ। ਅਸੀਂ ਤਾਂ ਜੇ ਕਿਤੇ ਦੇਤਾ ਨਾ, ਮਾਫ ਕਰਨਾ, ਗੁਰਦੁਆਰੇ ਮੰਦਰ ਵਿੱਚ ਦੇਤਾ, ਫਿਰ 150 ਬੰਦਿਆਂ ਨੂੰ ਦੱਸਣਾ ਵੀ ਆਹ ਭਾਈ ਅਸੀਂ ਇੱਕ ਬੋਰੀ ਕਣਕ ਦੀ ਗੁਰਦੁਆਰੇ ਦਿੱਤੀ, ਆਹ ਫਲਾਨਾ ਕੰਮ ਕੀਤਾ, ਫਿਰ ਰਿਸ਼ਤੇਦਾਰਾਂ ਨੂੰ ਵੀ ਦੱਸਣਾ, ਉਹਨੇ ਤੱਕ ਚੈਨ ਨਹੀਂ ਪੈਣੀ। ਤੇ ਉਹ ਪਰਮਾਤਮਾ ਨਹੀਂ ਕਰਦਾ ਸਾਧ ਸੰਗਤ ਜੀ, ਉਹ ਤਾਂ ਗਿਣ ਕੇ ਨਹੀਂ ਦਿੰਦਾ। ਕਦੇ ਹਿਸਾਬ ਲਾਇਆ? ਕਹਿੰਦੇ ਅਗਣਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਵਰਤੇ ਆਨੰਦ ਉਲਾਸ। ਥੋੜ੍ਹਾ ਜਿਹਾ ਵਾਪਸ ਲੈ ਲਵੇ ਨਾ, ਆਪਣੀ ਅਮਾਨ ਕਛ ਬਾਹਰ ਸੋ ਲੇ, ਅਗਿਆਨੀ ਮਨ ਰੋਸ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁ ਰਸ ਕਾ ਵਿਸ਼ਵਾਸ ਨਾ ਹੋਵੇ। ਉਹਨੇ ਤਾਂ ਹੁਕਮ ਵਿੱਚ ਰੱਖਿਆ ਤੇ ਹੁਕਮ ਤੋਂ ਬਾਹਰ ਹੁੰਦਾ ਨਾ ਦੁਖੀ ਹੁੰਦਾ, ਤੇ ਹੁਕਮ ਵਿੱਚ ਜੁੜ ਕੇ ਹੀ ਪਰਮਾਤਮਾ ਦੀ ਪ੍ਰਾਪਤੀ ਹੈ। ਹੁਕਮ ਸਾਜ ਹੁਕਮੈ ਵਿੱਚ ਰੱਖੈ, ਨਾਨਕ ਸੱਚਾ ਆਪ। ਪੌੜੀ। ਸਤਿਗੁਰ ਸੇਵਨ ਸੰਗ ਭਰਮ ਚੁਕਾਈਏ। ਕਹਿੰਦੇ ਬਿਨਾਂ ਝਿਜਕ ਤੋਂ ਨਿਸੰਗ ਹੋ ਕੇ, ਸੰਗ ਨਾ, ਸ਼ਰਮ ਨਾ ਕਰ, ਕਰ ਭਗਤੀ ਉਹਦੀ। ਸਤਿਗੁਰ ਸੇਵਨ ਸੰਗ ਕਰ ਜਿੰਨਾ ਕਰ ਸਕਦਾ, ਝਿਜਕ ਲਾਹ ਦੇ, ਸੰਗ ਲਾਹ ਦੇ, ਸ਼ਰਮ ਲਾਹ ਦੇ। ਦੁਨੀਆ ਕੀ ਕਹਿੰਦੀ ਕਹੀ ਜਾਣ ਦੇ, ਤੂੰ ਆਪਣਾ ਕੰਮ ਕਰੀ ਜਾ, ਉਹਨੂੰ ਯਾਦ ਕਰ, ਉਹਦੇ ਗੁਣ ਗਾ। ਕਿੱਦਾਂ ਗਾ? ਕਹਿੰਦੇ ਸਤਿਗੁਰ ਸੇਵਨ ਸੰਗ ਭਰਮ ਚੁਕਾਈਏ। ਜਦੋਂ ਨਿਸੰਗ ਹੋ ਕੇ, ਝਿਜਕ ਹੋ ਕੇ ਬੱਚਾ ਮੰਗ ਲੈਂਦਾ ਨਾ ਮਾਂ ਬਾਪ ਕੋਲ, ਬੇਝਿਜਕ ਹੋ ਕੇ ਮੰਗਦਾ, ਕੋਈ ਸ਼ਰਮ ਨਹੀਂ ਕਰਦਾ, ਨਿਸੰਗ ਹੋ ਕੇ ਮੰਗੋ ਤੇ ਦਿੰਦਾ ਹੈ ਨਾ ਪਰਮਾਤਮਾ। ਸਤਿਗੁਰ ਸੇਵਨ ਸੰਗ ਕੀ ਹੋਏਗਾ? ਭਰਮ ਚੁਕਾਈਐ, ਸਾਰੇ ਭਰਮ ਖਤਮ ਹੋ ਜਾਣੇ। ਭਰਮ ਕਿਉਂ ਬਣ ਗਏ? ਕਿਉਂਕਿ ਅਸੀਂ ਕਰ ਉਹ ਰਹੇ ਹਾਂ ਜੋ ਸਾਡਾ ਮਨ ਕਹਿ ਰਿਹਾ। ਸਤਿਗੁਰ ਆਖੇ ਕਾਰ ਸੁ ਕਾਰ ਕਮਾਈਏ। ਉਹ ਕਾਰ ਕਰਨੀ ਆ ਜੋ ਸਤਿਗੁਰ ਕਹਿ ਰਿਹਾ, ਪਰ ਸਾਡਾ ਮਨ ਜੋ ਕਹਿ ਰਿਹਾ, ਮੈਂ ਕਹਿੰਦਾ ਸਾਧ ਸੰਗਤ ਜੀ ਅਸੀਂ ਉਹੀ ਕਰਦੇ ਹਾਂ, ਉਹੀ ਕਰਦੇ ਹਾਂ ਨਾ। ਮਨ ਜਿਹੜਾ ਨਾ, ਮਨ ਦੁਨੀਆ ਦੇ ਵਿੱਚ ਇਹ ਮੰਨਿਆ ਜਾਂਦਾ, ਸਾਇੰਸ ਮੰਨਦੀ ਹੈ, ਸਭ ਤੋਂ ਤੇਜ਼ ਸਪੀਡ ਜਿਹੜੀ ਲਾਈਟ ਦੀ ਹੁੰਦੀ ਹੈ, ਆ ਸੂਰਜ ਦੀ ਕਿਰਨਾਂ, ਪਰ ਉਹਦੇ ਵਿੱਚ ਸੈਕਿੰਡ ਮਿੰਟ ਲੱਗਦੇ ਆਉਣ ਨੇ ਧਰਤੀ ਤੇ। ਪਰ ਮਨ ਜਿਹੜਾ ਨਾ ਪਤਾ ਨਹੀਂ ਕਿੱਥੇ ਚਲੇ ਜਾਂਦਾ, ਅੱਖ ਦੇ ਫੋਰ ਦੇ ਵਿੱਚ ਹੀ ਚਲੇ ਜਾਂਦਾ, ਨਿਮਖ ਦੇ ਵਿੱਚ ਕਿੱਥੇ ਪਹੁੰਚ ਜਾਂਦਾ। ਇਹ ਬਹੁਤ ਵੱਡੀ ਸਪੀਡ ਹੈ, ਪਰ ਇਹਨੂੰ ਕਾਬੂ ਕਰਨ ਲਈ ਇੱਕ ਚੀਜ਼ ਹੈ, ਉਹ ਹੈ ਗੁਰੂ ਕਾ ਸ਼ਬਦ। ਗੁਰੂ ਦਾ ਸ਼ਬਦ ਜੋ ਗੁਰੂ ਕਹਿ ਰਿਹਾ ਹੈ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਤਿਗੁਰ ਆਖੇ, ਸਤਿਗੁਰ ਆਖੇ ਕਾਰ ਸੁਕਾਰ ਕਮਾਈਏ। ਉਹ ਕੰਮ ਕਰਨਾ ਸਤਿਗੁਰੂ ਜੋ ਕਹਿ ਰਿਹਾ ਹੈ।
ਸਤਿਗੁਰ ਹੋਏ ਦਿਆਲ ਤਾਂ ਨਾਮ ਧਿਆਈਐ। ਜਦੋਂ ਪ੍ਰਸੰਨ ਹੁੰਦਾ ਅਸੀਂ ਉਹਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਹਾਂ ਤੇ ਫਿਰ ਉਹਦਾ ਨਾਮ ਧਿਆਇਆ ਜਾਂਦਾ ਹੈ। ਸਤਿਗੁਰ ਹੋਏ ਦਿਆਲ ਤਾਂ ਨਾਮ ਧਿਆਈਏ, ਲਾਹਾ ਭਗਤ ਸੋ ਸਾਰ ਗੁਰਮੁਖ ਪਾਈਏ। ਭਗਤ ਦਾ ਇੱਥੇ ਅਰਥ ਹੈ ਭਗਤੀ। ਲਾਹਾ ਭਗਤ ਸੋ ਸਾਰ, ਸਾਰ ਦਾ ਇੱਥੇ ਅਰਥ ਹੈ ਸ੍ਰੇਸ਼ਟ। ਸਾਰ ਲੋਹੇ ਨੂੰ ਵੀ ਆਖਿਆ ਬਾਣੀ ਦੇ ਵਿੱਚ, ਸਾਰ ਬਾਣੀ ਵਿੱਚ ਸਾਰ ਸੰਭਾਲ ਵੀ ਆਇਆ। ਲਾਹਾ ਭਗਤ ਸੋ ਸਾਰ ਗੁਰਮੁਖ ਪਾਈਏ, ਮਨਮੁਖ ਕੂੜ ਗਵਾਰ ਕੂੜ ਕਮਾਈਐ। ਜਿਹੜਾ ਮਨਮੁਖ ਹੁੰਦਾ ਨਾ, ਮਨ ਦੇ ਪਿੱਛੇ ਤੁਰਦਾ ਹੈ, ਉਹ ਝੂਠ ਦੇ ਵਿੱਚ ਹੀ ਫਸ ਜਾਂਦਾ ਹੈ, ਹੰਕਾਰ ਕਰਦਾ ਹੈ। ਮਨਮੁਖ ਕੂੜ ਗਵਾਰ ਕੂੜ ਕਮਾਈਏ, ਸੱਚੇ ਦੇ ਦਰ ਜਾਏ ਸੱਚ ਚਵਾਈਏ। ਤੇ ਜਿਹੜਾ ਸੱਚੇ ਦੇ ਦਰ ਤੇ ਆਉਂਦਾ ਹੈ, ਪਰ ਇੱਕ ਦਿਨ ਉਹ ਸੱਚ ਚਵਾਉਂਦਾ ਹੈ, ਭਾਵ ਸੱਚ ਬੋਲਣ ਲੱਗ ਜਾਂਦਾ ਹੈ। ਜਦੋਂ ਅਸੀਂ ਸੱਚੇ ਨਾਲ ਜੁੜਦੇ ਹਾਂ। ਪਾਤਸ਼ਾਹ ਜੀ ਨੇ ਆਖਿਆ ਨਾ, ਗੁਰੂ ਨਾਨਕ ਸਾਹਿਬ ਜੀ ਨੇ, ਮੈਂ ਆਇਆ ਸੰਸਾਰ ਦੇ ਵਿੱਚ, ਭਾਵੇਂ ਤੁਸੀਂ ਹੁਣ ਮੈਨੂੰ ਮਾੜਾ ਕਹੋ ਭਾਵੇਂ ਚੰਗਾ ਕਹੋ, ਪਰ ਮੈਂ ਤਾਂ ਉਹ ਕਹਿਣਾ ਜੋ ਮੈਨੂੰ ਪਰਮਾਤਮਾ ਨੇ ਕਿਹਾ। ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਲੋਕਾਂ ਨੂੰ, ਉਹਨਾਂ ਹਕੂਮਤਾਂ ਨੂੰ ਝੰਜੋੜ ਕੇ ਰੱਖ ਦਿੱਤਾ ਗੁਰੂ ਪਾਤਸ਼ਾਹ ਜੀ ਨੇ। ਉਹਨਾਂ ਨੂੰ ਸ਼ੀਸ਼ਾ ਦਿਖਾ ਦਿੱਤਾ, ਭਾਈ ਆਹ ਤੁਹਾਡੀ ਸੱਚਾਈ ਹੈ। ਲੋੜ ਪਈ ਤੇਗ ਵੀ ਚੁੱਕੀ ਹੈ, ਲੋੜ ਪੈ ਗਈ ਸ਼ਹਾਦਤਾਂ ਵੀ ਦਿੱਤੀਆਂ, ਕਿਉਂਕਿ ਸੱਚੇ ਨਾਲ ਜੁੜ ਗਏ। ਸੱਚੇ ਦੇ ਦਰ ਜਾਏ ਸੱਚ ਚਵਾਈਏ, ਸੱਚੇ ਅੰਦਰ ਮਹਿਲ ਸੱਚ ਬੁਲਾਈਏ। ਕਿਉਂਕਿ ਸੱਚੇ ਦਾ ਅੰਦਰ ਟਿਕਾਣਾ ਹੈ ਤੇ ਉਹ ਸਾਨੂੰ ਆਪਣੇ ਨਾਲ ਜੋੜ ਲੈਂਦਾ ਹੈ। ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਏ। ਤੇ ਜਿਹੜਾ ਸੱਚ ਨਾਲ ਜੁੜਦਾ ਨਾ, ਸੱਚ ਸਦਾ ਸਚਿਆਰ ਸੱਚ ਸਮਾਈਏ, ਉਹ ਸੱਚ ਦੇ ਵਿੱਚ ਲੀਨ ਹੋ ਜਾਂਦਾ। ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਣਾ। ਜੇ ਕੋਈ ਆਪਣੀ ਵੱਖਰੀ ਹੋਂਦ ਪ੍ਰਗਟ ਕਰਦਾ ਹੈ ਨਾ, ਫਿਰ ਮਤਲਬ ਉਹ ਸੱਚ ਵਿੱਚ ਨਹੀਂ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਸਤਿਗੁਰ ਕੀ ਜਿਸ ਨੂੰ ਮਤ ਆਵੈ, ਜਿਹਨੇ ਗੁਰੂ ਦੀ ਮੱਤ ਲੈ ਲਈ ਨਾ, ਸੋ ਸਤਿਗੁਰ ਮਾਹੇ ਸਮਾਨਾ, ਉਹ ਤਾਂ ਉਹਦੇ ਵਿੱਚ ਲੀਨ ਹੋ ਗਿਆ। ਫਿਰ ਅਲੱਗ ਥੋੜੇ ਗੱਦੀਆਂ ਚੱਲਦੀਆਂ।
ਕਿਉਂਕਿ ਸਤਿਗੁਰੂ ਦੇ ਘਰ ਦੀ ਗੱਦੀ ਚੱਲੀ ਹੈ। ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਹੈ, ਸਿੱਖਾਂ ਦੀਆਂ ਗੱਦੀਆਂ ਨਹੀਂ ਚਲਾਈਆਂ। ਅੱਜ ਇੱਕ ਬਾਬਾ ਮਰਦਾ, ਦੂਜਾ ਬਾਬਾ ਬਹਿ ਜਾਂਦਾ, ਬਾਬਾ ਜੀ ਗੱਦੀ ਤੇ ਬਹਿ ਗਏ, ਤੀਜੇ ਬਾਬਾ ਜੀ ਗੱਦੀ ਤੇ ਬਹਿ ਗਏ। ਗੱਦੀਆਂ ਬਾਬਿਆਂ ਦੀਆਂ ਨਹੀਂ ਬਣਾਈਆਂ। ਤੇ ਸਾਨੂੰ ਸਮਝ ਲੈਣਾ ਚਾਹੀਦਾ ਬਾਬਾ ਇੱਕੋ ਹੀ ਹੈ, ਉਹ ਬਾਬਾ ਨਾਨਕ ਹੈ। ਜੇ ਜ਼ਿਆਦਾ ਚਾਹੀਦੇ ਆ ਬਾਬੇ ਫਿਰ ਚਲੇ ਜਾਓ, ਸਰਹੰਦ ਦੀਆਂ ਨੀਹਾਂ ਦੇ ਵਿੱਚ ਖੜੇ ਆ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਸ ਤੋਂ ਬਾਅਦ ਸਾਡਾ ਕੋਈ ਬਾਬਾ ਨਹੀਂ ਹੈ। ਤੇ ਉਹ ਬਾਬੇ ਜਿਹੜੇ ਆਪਣੇ ਨਾਲ ਜੋੜਦੇ, ਆਪਣੀਆਂ ਫੋਟੋਆਂ ਲੋਕਾਂ ਨੂੰ ਆਪਣੇ ਲੋਕਟ ਬਣਾ ਕੇ ਲੋਕਾਂ ਦੇ ਗਲਾਂ ਦੇ ਵਿੱਚ ਪਵਾਉਂਦੇ ਆ, ਤੇ ਉੱਦਾਂ ਦੀਆਂ ਹਕੂਮਤਾਂ ਹਨ, ਉੱਦਾਂ ਦੇ ਬਾਬੇ ਆ, ਰੱਬ ਬਣ ਕੇ ਬੈਠੇ ਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿਹੜੇ ਸੱਚ ਨਾਲ ਜੁੜ ਗਏ ਨਾ, ਅੱਜ ਦੇਖੋ ਨਾ, ਜੇ ਆਪਣੀ ਕੌਮ ਦੇ ਵੱਲ ਆਪਾਂ ਦੇਖਦੇ ਹਾਂ, ਜਿਨ੍ਹਾਂ ਨੇ ਸੱਚ ਵਾਸਤੇ ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਦੇ ਵਿੱਚ ਬੈਠੇ ਆ, ਆਪਣੀਆਂ ਉਮਰਾਂ, ਆਪਣੀ ਕੈਦ ਪੂਰੀ ਕਰ ਲਈ ਆ, ਉਸ ਤੋਂ ਵੀ 20 20 30 30 40 40 ਸਾਲ ਹੋ ਗਏ ਆ, ਪਰ ਇੱਕ ਬਲਾਤਕਾਰੀ, ਇੱਕ ਲੋਕਾਂ ਨੂੰ ਮਾਰਨ ਵਾਲਾ, ਵਾਰ-ਵਾਰ ਉਹਨੂੰ ਪਰੋਲ ਦਿੱਤੀ ਜਾਂਦੀ ਹੈ। ਤੇ ਕੀ ਤੁਸੀਂ ਇਹਨਾਂ ਹਕੂਮਤਾਂ ਦੇ ਉੱਪਰ ਯਕੀਨ ਕਰੋਗੇ? ਤੇ ਸਤਿਗੁਰੂ ਕਹਿੰਦੇ ਝੂਠ ਹੈ, ਸੱਚ ਨਾਲ ਜੁੜੋ। ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਏ। ਉਹ ਸੱਚੇ ਦੇ ਨਾਲ ਜੁੜੀਏ, ਉਹ ਸਚਿਆਰ ਬਣ ਜਾਵਾਂਗੇ ਤੇ ਸੱਚ ਵਿੱਚ ਲੀਨ ਹੋ ਜਾਵਾਂਗੇ। ਤੇ ਜਿਹੜਾ ਅਗਲਾ ਸ਼ਬਦ ਹੈ ਨਾ, ਸਤਿਗੁਰੂ ਦਾ ਸ਼ਲੋਕ ਜਿਹੜਾ ਹੈ, ਕੱਲ੍ਹ ਆਪਾਂ ਵਿਚਾਰ ਕਰਾਂਗੇ। ਉਹ ਸਮੇਂ ਦੀ ਹਕੂਮਤ ਨਾਲ ਗੁਰੂ ਸਾਹਿਬ ਗੱਲ ਕਰਦੇ ਆ, ਕਹਿੰਦੇ ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉੱਡ ਰਿਆ, ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀ ਕਹਿ ਚੜਿਆ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।